ਸਤਿ ਸ੍ਰੀ ਅਕਾਲ ਜੀ। ਜਦੋਂ ਕੋਈ ਗਰੀਬ ਵਿਅਕਤੀ ਗਰੀਬੀ ਤੋਂ ਉੱਪਰ ਉੱਠਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਕਈ ਲੋਕ ਉਸ ਦਾ ਸਾਥ ਦੇਣ ਦੀ ਬਜਾਏ ਉਸ ਦੇ ਰਸਤੇ ਦਾ ਰੋੜਾ ਬਣ ਜਾਂਦੇ ਨੇ। ਉਸ ਵਿਅਕਤੀ ਉੱਪਰ ਪੂਰੀਆਂ ਨਜ਼ਰਾਂ ਰੱਖਣ ਲੱਗ ਪੈਂਦੇ ਨੇ ਕਿ ਕਿਸੇ ਨਾ ਕਿਸੇ ਬਹਾਨੇ ਇਸ ਨੂੰ ਫਸਾਇਆ ਜਾਵੇ। ਇਹ ਹਕੀਕਤ ਸੱਚ ਹੈ। ਕਿਸੇ ਦੀ ਚੜ੍ਹਤ ਕਈ ਲੋਕਾਂ ਤੋਂ ਜਰ ਨਹੀਂ ਹੁੰਦੀ। ਆਪ ਤਾਂ ਕੋਈ ਕੰਮ ਕਰਨਾ ਨਹੀਂ ਹੁੰਦਾ ਤੇ ਦੂਸਰੇ ਦੀ ਚੜ੍ਹਤ ਵਿੱਚ ਕੋਈ ਨਾ ਕੋਈ ਵਿਘਨ ਜ਼ਰੂਰ ਪਾਉਣਾ ਹੁੰਦਾ ਹੈ ਤੇ ਜੈਲਸ ਕਰਨੀ ਸ਼ੁਰੂ ਕਰ ਦਿੰਦੇ ਨੇ। ਮਿਹਨਤੀ ਵਿਅਕਤੀ ਕਿਤੇ ਨਾ ਕਿਤੇ ਇਹਨਾਂ ਦੇ ਜਾਲ, ਨਸ਼ਿਆਂ ਵਾਲੇ ਪਾਸੇ ਜਾਂ ਲੜਾਈ ਦੀ ਲਪੇਟ ਆ ਜਾਂਦਾ ਹੈ ਤੇ ਫਿਰ ਛੋਟੀ ਜਿਹੀ ਗੱਲ ਨੂੰ ਵਧਾ ਚੜ੍ਹਾ ਕੇ ਦੱਸਿਆ ਜਾਂਦਾ ਹੈ। ਸੋ ਇਹ ਜਿਹੀ ਰਚਨਾ ਤੁਹਾਡੇ ਸਾਹਮਣੇ ਪੇਸ਼ ਹੈ। ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਭੋਲੇ ਭਾਲੇ ਲੋਕਾਂ ਦੀ ਕਿਉਂ ਜਿੰਦ ਸੂਲੀ ਤੇ ਟੰਗੀ, ਦੁਸ਼ਟ ਕਰਮ ਨੇ ਕੋਈ ਕਰਦੇ ਪੱਤ ਇਹਨਾਂ ਦੀ ਨੰਗੀ। ਭੋਲੇ ਭਾਲੇ ਲੋਕਾਂ ਦੀ ਕਿਉਂ ਜਿੰਦ ਸੂਲੀ ਤੇ ਟੰਗੀ, ਦੁਸ਼ਟ ਕਰਮ ਨੇ ਕੋਈ ਕਰਦੇ ਪੱਤ ਇਹਨਾਂ ਦੀ ਨੰਗੀ। ਇੱਕ ਸਿਫਾਰਸ਼ ਮਾਲਕ ਦੀ ਜੇ ਲੱਗ ਜੇ ਹੁੰਦੀ ਪੂਰੀ, ਜੈਲਸ ਕਰਕੇ ਗੱਲਾਂ ਕਰਦੇ ਰਹਿ ਗਈ ਰੀਝ ਅਧੂਰੀ। ਜੈਲਸ ਕਰਕੇ ਗੱਲਾਂ ਕਰਦੇ ਰਹਿ ਗਈ ਰੀਝ ਅਧੂਰੀ। ਵਿੱਚ ਗਰੀਬੀ ਦੁੱਖੜੇ ਸਹਿ ਕੇ ਮਨ ਨੂੰ ਨਾ ਸਮਝਾਇਆ, ਤਾਂ ਹੀ ਤਾਂ ਹੁਣ ਰੁਲਦੇ ਫਿਰਦੇ ਹੱਥ ਕਿਸੇ ਨਾ ਪਾਇਆ। ਵਿੱਚ ਗਰੀਬੀ ਦੁੱਖੜੇ ਸਹਿ ਕੇ ਮਨ ਨੂੰ ਨਾ ਸਮਝਾਇਆ, ਤਾਂ ਹੀ ਤਾਂ ਹੁਣ ਰੁਲਦੇ ਫਿਰਦੇ ਹੱਥ ਕਿਸੇ ਨਾ ਪਾਇਆ। ਕਿਸੇ ਦੀ ਚੁੱਕ ਤਬਾਹ ਕਰ ਦੇਵੇ ਘਰ ਤੋਂ ਪਾਉਂਦੀ ਦੂਰੀ, ਜੈਲਸ ਕਰਕੇ ਗੱਲਾਂ ਕਰਦੇ ਰਹਿ ਗਈ ਰੀਝ ਅਧੂਰੀ। ਜੈਲਸ ਕਰਕੇ ਗੱਲਾਂ ਕਰਦੇ ਰਹਿ ਗਈ ਰੀਝ ਅਧੂਰੀ। ਨਸ਼ੇ ਤੇ ਲਾ ਕੇ ਕੰਮ ਕਰਾਉਂਦੇ ਬੰਦੇ ਬਹੁਤ ਨੇ ਕਾਢੀ, ਸਮਝ ਫੱਕਰਾਂ ਉਦੋਂ ਲੱਗਦੀ ਰੁਲ ਜਾਂਦੀ ਜਦ ਵਾਢੀ। ਨਸ਼ੇ ਤੇ ਲਾ ਕੇ ਕੰਮ ਕਰਾਉਂਦੇ ਬੰਦੇ ਬਹੁਤ ਨੇ ਕਾਢੀ, ਸਮਝ ਫੱਕਰਾ ਉਦੋਂ ਲੱਗਦੀ ਰੁਲ ਜਾਂਦੀ ਜਦ ਵਾਢੀ। ਪਰਦੇ ਥੱਲੇ ਧਨਾਢ ਨੇ ਲੁਕਦੇ, ਉੱਪਰੋਂ ਰੱਖਦੇ ਘੂਰੀ, ਜੈਲਸ ਕਰਕੇ ਗੱਲਾਂ ਕਰਦੇ ਰਹਿ ਗਈ ਰੀਝ ਅਧੂਰੀ। ਜੈਲਸ ਕਰਕੇ ਗੱਲਾਂ ਕਰਦੇ ਰਹਿ ਗਈ ਰੀਝ ਅਧੂਰੀ। ਪਿਆਰ ਮੁਹੱਬਤ ਵਾਲੇ ਪਾਸੇ ਤੁਰ ਜਾਂਦੇ ਜੋ ਕਾਕੇ, ਪੁੱਤ ਬਗਾਨੇ ਚੀਕ ਕਢਾਉਂਦੇ ਵੱਜ ਜਾਂਦੇ ਜਦ ਡਾਕੇ। ਪਿਆਰ ਮੁਹੱਬਤ ਵਾਲੇ ਪਾਸੇ ਤੁਰ ਜਾਂਦੇ ਜੋ ਕਾਕੇ, ਪੁੱਤ ਬਗਾਨੇ ਚੀਕ ਕਢਾਉਂਦੇ ਵੱਜ ਜਾਂਦੇ ਜਦ ਡਾਕੇ। ਚੁਸਕੜੀਆਂ ਤਾਂ ਲੋਕ ਨੇ ਲੈਂਦੇ ਕਰਦੇ ਨਾਲ ਮਸ਼ਹੂਰੀ, ਜੈਲਸ ਕਰਕੇ ਗੱਲਾਂ ਕਰਦੇ ਰਹਿ ਗਈ ਰੀਝ ਅਧੂਰੀ। ਜੈਲਸ ਕਰਕੇ ਗੱਲਾਂ ਕਰਦੇ ਰਹਿ ਗਈ ਰੀਝ ਅਧੂਰੀ। ਤਕੜੇ ਕੋਲੋਂ ਮਾੜਾ ਢਹਿੰਦਾ ਜੀਵਨ ਦੁਨੀਆ ਆਖੇ, ਨਫ਼ਰਤ ਦੇ ਬੀਜ ਬੀਜ ਕੇ ਬਣਦੇ ਫਿਰਦੇ ਆਕੇ। ਤਕੜੇ ਕੋਲੋਂ ਮਾੜਾ ਢਹਿੰਦਾ ਜੀਵਨ ਦੁਨੀਆ ਆਖੇ, ਨਫ਼ਰਤ ਦੇ ਬੀਜ ਬੀਜ ਕੇ ਬਣਦੇ ਫਿਰਦੇ ਆਕੇ। ਸ਼ਰੀਕ ਕਦੇ ਨਾ ਰਾਜ਼ੀ ਹੋਵੇ ਭਾਵੇਂ ਯਾਰੀ ਗੂੜ੍ਹੀ, ਜੈਲਸ ਕਰਕੇ ਗੱਲਾਂ ਕਰਦੇ ਰਹਿ ਗਈ ਰੀਝ ਅਧੂਰੀ। ਜੈਲਸ ਕਰਕੇ ਗੱਲਾਂ ਕਰਦੇ ਰਹਿ ਗਈ ਰੀਝ ਅਧੂਰੀ। ਸੋ ਹਾਂਜੀ ਦੋਸਤੋ, ਰਚਨਾ ਕਿਵੇਂ ਲੱਗੀ? ਆਪਣੇ ਪਿਆਰ ਦਾ ਸਬੂਤ ਜ਼ਰੂਰ ਦਿਓ। ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।